Punjabi singer ਕਾਕੇ ਨੇ ਅੱਜ ਆਪਣੇ ਇੰਸਟਾਗ੍ਰਾਮ ਤੇ ਦੋ ਸਟੋਰੀਆਂ ਪਾਈਆਂ। ਪਹਿਲੀ 'ਚ ਲਿਖਿਆ, ਧੀ ਧੀ ਕਹਿ ਕੇ ਕੁੜੀਆਂ ਲੁੱਟੀਆਂ, ਪੁੱਤ ਪੁੱਤ ਕਹਿ ਕੇ ਮੁੰਡੇ ਲੁੱਟ ਗਏ ਡਿਜੀਟਲ ਵਾਲੇ, ਸਾਨੂੰ ਕੀ ਲੁੱਟਣਗੇ ਗੁੰਡੇ। ਅਗਲੀ ਸਟੋਰੀ ਪਾਈ ਵੀ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਰੱਖਾਂਗੇ ਅਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ ਅਤੇ ਜਿਹੜੇ ਵੀ ਕਲਾਕਾਰ ਆਉਣਾ ਚਾਹੁੰਦੇ ਆ, ਆਪਣਾ ਸਟੈਂਡ ਲਵੋ। ਫਿਰ ਕਾਕੇ ਨੇ ਪ੍ਰੈਸ ਕਾਨਫਰੰਸ ਕੀਤੀ, ਜੋ ਕਿ ਕਾਫੀ ਲੰਬੀ ਚੱਲੀ ਤੇ ਮੇਨ ਮੇਨ ਗੱਲਾਂ ਕੀ ਹੋਈਆਂ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਕਾਕੇ ਨੇ ਕਿਹਾ, ਮੈਂ sunanda sharma ਦੇ ਹੱਕ ਦੇ ਵਿੱਚ ਆਇਆ ਹਾਂ, ਜਿਹੜੇ ਜਿਹੜੇ ਆਰਟਿਸਟਾਂ ਨਾਲ ਠੱਗੀ ਹੋਈ ਆ, ਮੇਰੇ ਨਾਲ ਹੋਈ, ਸ੍ਰੀ ਬਰਾੜ ਨਾਲ ਹੋਈ, ਹੋਰ ਵੀ ਬਹੁਤ ਆਰਟਿਸਟ ਨੇ ਜਿਹੜੇ ਬੋਲ ਨਹੀਂ ਪਾਉਂਦੇ, ਪਰ ਮੈਂ ਨੀਡਰ ਹੋ ਕੇ ਆਇਆ। ਮੈਨੂੰ ਧਮਕੀਆਂ ਵੀ ਆਈਆਂ, ਪਰ ਮੈਂ ਇੱਥੇ ਸੱਚ ਬੋਲੂਗਾ ਜੋ ਵੀ ਬੋਲੂਗਾ। ਬਾਕੀ ਕਾਕੇ ਨੇ ਕੀ ਕੁਝ ਕਿਹਾ, ਆਪਾਂ ਤੁਹਾਨੂੰ ਦੱਸਦੇ ਹਾਂ। Kaka actually mad for music ਦੇ ਨਾਲ ਬਾਊਂਡ ਸੀ, ਜਿਹੜੇ ਉਹਨਾਂ ਦੀ ਡਿਜੀਟਲ ਕੰਪਨੀ ਆ ਸਕਾਈ ਡਿਜੀਟਲ, ਤਾਂ 3 ਸਾਲ ਦਾ ਕੰਟਰੈਕਟ ਸੀ ਜੋ ਕਿ 2024 ਦੇ ਵਿੱਚ ਕੰਪਲੀਟ ਹੋ ਚੁੱਕਿਆ ਸੀ, ਪਰ ਫਿਰ ਵੀ ਉਹਨਾਂ ਦੇ ਵੱਲੋਂ ਸਾਡੇ ਚੈਨਲ ਰਿਲੀਜ਼ ਨਹੀਂ ਕੀਤੇ ਗਏ। ਕਾਕੇ ਦਾ ਜਿਹੜਾ ਚੈਨਲ ਆ, ਉਹ ਵੀ ਉਹਨਾਂ ਕੋਲ ਆ, ਕਾਕੇ ਨੇ ਜਿਵੇਂ ਕਿ ਇੰਟਰਵਿਊ ਦੇ ਵਿੱਚ ਦੱਸਿਆ। ਅਤੇ ਇਸ ਤਰ੍ਹਾਂ ਆਰਟਿਸਟਾਂ ਦੇ ਨਾਲ ਠੱਗੀਆਂ ਵੱਜਦੀਆਂ ਨੇ, ਜਿੰਨੀ ਕਮਾਈ ਹੁੰਦੀ ਉਹਨਾਂ ਦੇ ਕੋਲ ਜਾਂਦੀ ਅਤੇ ਕਮਿਸ਼ਨ ਵੀ ਦੇਣਾ ਪੈਂਦਾ। ਕਹਿੰਦਾ ਮੈਂ ਤਾਂ ਚੱਲ ਥੋੜ੍ਹੇ ਬਹੁਤੇ ਲਿਖਤੀ ਕਾਰਵਾਈ ਕਰਵਾਈ ਹੋਈ ਆ, ਕੰਟਰੈਕਟ ਕਰਵਾਏ ਹੋਏ ਆ ਜਿਹੜੇ ਲਿਖਤੀ ਸੀ, ਪਰ ਸ੍ਰੀ ਬਰਾੜ ਦੇ ਤਾਂ ਲਿਖਤੀ ਵੀ ਨਹੀਂ ਸੀ। ਉਸ ਨਾਲ ਵੀ ਬਹੁਤ ਵੱਡੀ ਵੱਡੀ ਠੱਗੀਆਂ ਵੱਜੀਆਂ ਨੇ ਅਤੇ ਉਹਨਾਂ ਨੂੰ ਧਮਕਾਇਆ ਵੀ ਗਿਆ ਵੀ ਤੁਸੀਂ ਕਰ ਲਓ, ਤੁਹਾਤੋਂ ਜੋ ਹੁੰਦਾ। ਅਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਾਕੇ ਨੇ ਆਪਣੇ ਇਸ ਇੰਟਰਵਿਊ ਦੇ ਵਿੱਚ ਕੀਤੀਆਂ। ਮੇਨ ਮੁੱਦਾ ਕਾਕੇ ਦਾ ਇਹੀ ਸੀ ਵੀ ਅੱਜ ਜੇਕਰ ਨਾ ਖੜ੍ਹੇ ਹੋਏ ਇੰਡਸਟਰੀ ਦੇ ਨਾਲ, ਤਾਂ ਇੱਦਾਂ ਦੇ ਲੋਕ ਹੋਰ ਵੀ ਇੰਡਸਟਰੀ ਨੂੰ ਦਬਕਾਉਣਗੇ। ਤਾਂ ਕਾਕੇ ਨੇ ਹੋਰ ਬਹੁਤ ਸਾਰੇ ਖੁਲਾਸੇ ਕੀਤੇ, ਕਿਹਾ ਇਹ ਮੁੱਦਾ ਇਕੱਲਾ sunanda sharma ਦਾ ਨਹੀਂ ਆ, ਪੂਰੀ ਇੰਡਸਟਰੀ ਦਾ ਆ। ਕੁਝ ਕਲਾਕਾਰ ਹੁੰਦੇ ਨੇ ਜਿਹੜੇ ਅੱਗੇ ਨਹੀਂ ਆ ਰਹੇ ਨੇ, ਠੱਗੀਆਂ ਸਾਰਿਆਂ ਦੇ ਨਾਲ ਹੋਈਆਂ ਹੁੰਦੀਆਂ ਨੇ, ਪਰ ਵਿਚਾਰੇ ਬੋਲ ਨਹੀਂ ਪਾਉਂਦੇ। ਮੈਂ ਅੱਜ ਬਿਨਾਂ ਡਰੇ ਬੋਲਦਾ ਹਾਂ, kaka ਕਹਿੰਦਾ। ਅਤੇ ਸ੍ਰੀ ਬਰਾੜ ਨੇ ਵੀ ਆਵਾਜ਼ ਚੁੱਕੀ ਆ, ਸ੍ਰੀ ਬਰਾੜ ਦੇ ਨਾਲ ਵੀ ਠੱਗੀ ਵੱਜੀ ਆ। ਅਤੇ ਉੱਤੋਂ ਕਿਹਾ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵੀ ਤੁਸੀਂ ਕਰ ਲਓ, ਥੋਤੋਂ ਜੋ ਵੀ ਹੁੰਦਾ ਆ। ਤਾਂ ਇਹ ਕਾਕੇ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਆ ਅਤੇ ਹੋਰ ਵੀ ਸਾਰਾ ਕੁਝ ਕਿਹਾ ਹੈ ਵੀ ਨਕਲੀ ਜਿਹੜੀਆਂ ਐਕਸਲ ਦੀਆਂ ਸੀਟਾਂ ਬਣਾ ਕੇ ਲੋਕਾਂ ਨੂੰ ਦਿਖਾ ਦਿੰਦੇ ਨੇ ਐਡਿਟ ਕਰ ਕਰਕੇ, ਅਤੇ ਪੇਮੈਂਟਾਂ ਵੀ ਸਾਥੋਂ ਲੈ ਲੈਂਦੇ ਨੇ ਅਤੇ ਸਾਡੀ ਪੇਮੈਂਟਾਂ ਜਿਹੜੀ ਬਣਦਾ ਹੱਕ ਆ ਸਾਡਾ, ਉਹ ਵੀ ਸਾਨੂੰ ਨਹੀਂ ਦਿੰਦੇ।